Kiratpur Sahib ਦੀ ਪਵਿੱਤਰ ਧਰਤੀ ਤੇ ਸਤਲੁਜ ਦਰਿਆ ਦੇ ਕਿਨਾਰੇ ਗੁਰਦੁਆਰਾ ਪਤਾਲਪੁਰੀ ਸਾਹਿਬ ਦੇ ਵਿੱਚ ਹਰ ਰੋਜ਼ ਦੀ ਤਰ੍ਹਾਂ ਅੱਜ ਵੀ ਸ਼ਰਧਾਲੂਆਂ ਦੀ ਭੀੜ ਇਕੱਠਾ ਸੀ। ਸੂਰਜ ਦੀਆਂ ਪਹਿਲੀਆਂ ਕਿਰਨਾਂ ਦਰਿਆ ਦੇ ਸ਼ਾਂਤ ਪਾਣੀਆਂ ਤੇ ਪੈ ਕੇ ਉਹਨਾਂ ਨੂੰ ਸੋਨੇ ਵਰਗਾ ਚਮਕਾ ਰਹੀਆਂ ਸਨ। ਹਵਾ ਦੇ ਵਿੱਚ ਇੱਕ ਅਜੀਬ ਜਿਹੀ ਸ਼ਾਂਤੀ ਸੀ, ਪਰ ਕੁਝ ਲੋਕਾਂ ਦੇ ਦਿਲਾਂ ਵਿੱਚ ਵਸਿਆ ਤੂਫਾਨ ਇਸ ਸ਼ਾਂਤੀ ਨੂੰ ਚੀਰ ਰਿਹਾ ਸੀ। ਇਹਨਾਂ ਲੋਕਾਂ ਵਿੱਚੋਂ ਇੱਕ ਸੀ ਅਮਿਤ, ਇੱਕ ਨੌਜਵਾਨ ਜਿਸ ਦੇ ਚਿਹਰੇ ਤੇ ਡੂੰਘੀ ਉਦਾਸੀ ਛਾਈ ਸੀ। ਉਸ ਦੀਆਂ ਅੱਖਾਂ ਲਾਲ ਸਨ, ਜਿਵੇਂ ਕਈ ਰਾਤਾਂ ਤੋਂ ਸੁੱਤਾ ਨਾ ਹੋਵੇ। ਹੱਥਾਂ ਦੇ ਵਿੱਚ ਉਸਨੇ ਇੱਕ ਪਵਿੱਤਰ ਕਲਸ਼ ਫੜਿਆ ਸੀ, ਜਿਸ ਵਿੱਚ ਉਸ ਦੀ ਮਾਂ ਬਲਜੀਤ ਕੌਰ ਦੀਆਂ ਅਸਥੀਆਂ ਸਨ। 10 ਦਿਨ ਪਹਿਲਾਂ ਹੀ ਉਹਨਾਂ ਦੀ ਪਿਆਰੀ ਮਾਂ ਦੁਨੀਆ ਦੇ ਵਿੱਚ ਨਹੀਂ ਰਹੀ। ਉਹਨਾਂ ਨੇ ਬਹੁਤ ਹੀ ਦੁਖੀ ਮਨ ਨਾਲ ਆਪਣੀ ਮਾਂ ਦਾ ਅੰਤਿਮ ਸੰਸਕਾਰ ਕੀਤਾ ਸੀ ਅਤੇ ਅੱਜ ਉਹ ਉਸ ਦੀ ਆਤਮਿਕ ਸ਼ਾਂਤੀ ਲਈ ਫੁੱਲ ਯਾਨੀ ਕਿ ਅਸਥੀਆਂ ਜਲ ਦੇ ਵਿੱਚ ਪ੍ਰਵਾਹ ਕਰਨ ਲਈ ਸ਼੍ਰੀ Kiratpur Sahib ਦੀ ਪਵਿੱਤਰ ਧਰਤੀ ਤੇ ਪਹੁੰਚੇ ਸਨ। ਉਸ ਦੇ ਨਾਲ ਉਸ ਦੇ ਪਿਤਾ ਸਰਦਾਰ ਗੁਰਮੇਲ ਸਿੰਘ ਅਤੇ ਕੁਝ ਰਿਸ਼ਤੇਦਾਰ ਵੀ ਸਨ, ਜਿਨ੍ਹਾਂ ਦੇ ਚਿਹਰਿਆਂ ਤੇ ਵੀ ਸੋਗ ਦੀ ਪਰਛਾਈ ਸੀ। ਪਰਮਾਤਮਾ ਦਾ ਨਾਮ ਜਪ ਕਰਦੇ ਹੋਏ ਅਮਿਤ ਨੇ ਕਲਸ਼ ਨੂੰ ਫੜ ਕੇ ਹੌਲੀ-ਹੌਲੀ ਦਰਿਆ ਵੱਲ ਕਦਮ ਵਧਾਏ। ਹਰ ਕਦਮ ਨਾਲ ਉਸ ਦੇ ਦਿਲ ਤੇ ਭਾਰ ਵਧਦਾ ਜਾ ਰਿਹਾ ਸੀ। ਉਸ ਨੂੰ ਯਾਦ ਆ ਰਿਹਾ ਸੀ ਕਿਵੇਂ ਉਸ ਦੀ ਮਾਂ ਨੇ ਉਸ ਨੂੰ ਪਾਲਿਆ, ਕਿਵੇਂ ਉਸ ਨੇ ਹਮੇਸ਼ਾ ਉਸ ਦਾ ਸਾਥ ਦਿੱਤਾ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਤੁਰੇ, ਜੋ ਸਿੱਧਾ ਦਰਿਆ ਦੇ ਪਾਣੀ ਵਿੱਚ ਮਿਲ ਰਹੇ ਸਨ। ਉਸ ਦੇ ਪਿਤਾ ਸਰਦਾਰ ਗੁਰਮੇਲ ਸਿੰਘ, ਉਹ ਵੀ ਉਸ ਦੇ ਨਾਲ ਸਨ। ਉਹਨਾਂ ਦੇ ਕਦਮ ਭਾਰੇ ਸਨ ਅਤੇ ਹਰ ਸਾਹ ਨਾਲ ਇੱਕ ਦਬਿਆ ਹੋਇਆ ਦਰਦ ਬਾਹਰ ਨਿਕਲ ਰਿਹਾ ਸੀ। ਉਹਨਾਂ ਨੇ ਕਦੇ ਸੋਚਿਆ ਵੀ ਨਹੀਂ ਸੀ ਵੀ ਉਹ ਆਪਣੀ ਅਰਧਾਂਗਣੀ ਨੂੰ ਇਸ ਤਰ੍ਹਾਂ ਅਲਵਿਦਾ ਕਹਿਣਗੇ। ਹਰ ਪਾਸੇ ਸ਼ਰਧਾਲੂਆਂ ਦੀ ਭੀੜ ਸੀ। ਕੋਈ ਇਸ਼ਨਾਨ ਕਰ ਰਿਹਾ ਸੀ, ਕੋਈ ਪਾਠ ਕਰ ਰਿਹਾ ਸੀ, ਪਰ ਅਮਿਤ ਅਤੇ ਗੁਰਮੇਲ ਸਿੰਘ ਲਈ ਸਮਾਂ ਹੀ ਰੁਕ ਗਿਆ ਸੀ। ਉਹਨਾਂ ਦੀਆਂ ਨਜ਼ਰਾਂ ਵਿੱਚ ਸਿਰਫ ਆਪਣੀਆਂ ਮਾਂ ਦੀਆਂ ਯਾਦਾਂ ਸਨ ਅਤੇ ਹੱਥਾਂ ਦੇ ਵਿੱਚ ਅਸਥੀਆਂ ਦਾ ਕਲਸ਼। ਜਿਵੇਂ ਹੀ ਅਮਿਤ ਦਰਿਆ ਦੇ ਕੰਢੇ ਪਹੁੰਚਿਆ, ਜਿੱਥੇ ਸ਼ਰਧਾਲੂ ਇਸ਼ਨਾਨ ਕਰ ਰਹੇ ਸਨ, ਇੱਕ ਅਜੀਬ ਨਜ਼ਾਰਾ ਉਸ ਦੀਆਂ ਨਜ਼ਰਾਂ ਸਾਹਮਣੇ ਆਇਆ। ਦਰਿਆ ਦੇ ਜਲ ਵਿੱਚ ਇੱਕ ਔਰਤ ਇਸ਼ਨਾਨ ਕਰ ਰਹੀ ਹੈ। ਉਸ ਦੀ ਪੀਠ ਅਮਿਤ ਵੱਲ ਸੀ। ਉਸ ਦੇ ਗਿੱਲੇ ਚਿੱਟੇ ਵਾਲ, ਉਸ ਦੀ ਸ਼ਕਲ, ਉਸ ਦਾ ਕੱਦ ਕਾਠ, ਸਭ ਕੁਝ ਇੰਨਾ ਜਾਣਿਆ ਪਹਿਚਾਣਿਆ ਲੱਗ ਰਿਹਾ ਸੀ, ਜਿਵੇਂ ਉਹ ਅਕਸਰ ਆਪਣੀ ਮਾਂ ਨੂੰ ਦੇਖਦਾ ਸੀ। ਉਸ ਨੂੰ ਇੱਕ ਪਲ ਲਈ ਆਪਣੀਆਂ ਅੱਖਾਂ ਤੇ ਵਿਸ਼ਵਾਸ ਨਾ ਹੋਇਆ। ਉਸ ਦੇ ਹੱਥਾਂ ਵਿੱਚੋਂ ਕਲਸ਼ ਡਿੱਗਣ ਹੀ ਵਾਲਾ ਸੀ। ਉਸ ਨੇ ਆਪਣੀ ਅੱਖਾਂ ਨੂੰ ਮਲਿਆ, ਇਹ ਯਕੀਨੀ ਬਣਾਉਣ ਲਈ ਕਿ ਉਹ ਬਿਲਕੁਲ ਸਹੀ ਦਿਖ ਰਿਹਾ ਹੈ। ਉਸ ਨੇ ਆਪਣੇ ਪਿਤਾ ਵੱਲ ਦੇਖਿਆ, ਜੋ ਉਸ ਦੇ ਨਾਲ ਹੀ ਭਾਰੇ ਮਨ ਨਾਲ ਖੜੇ ਸਨ। ਅਮਿਤ ਨੇ ਕੰਬਦੀ ਆਵਾਜ਼ ਵਿੱਚ ਕਿਹਾ, "ਪਾਪਾ, ਉਹ ਦੇਖੋ, ਮਾਂ।" ਸਰਦਾਰ ਗੁਰਮੇਲ ਸਿੰਘ ਨੇ ਅਮਿਤ ਦੀ ਦਿਸ਼ਾ ਵੱਲ ਦੇਖਿਆ। ਪਹਿਲਾਂ ਤਾਂ ਉਹਨਾਂ ਨੂੰ ਵੀ ਕੁਝ ਸਮਝ ਨਾ ਆਇਆ, ਕਿਉਂਕਿ ਉਹਨਾਂ ਦੇ ਦਿਮਾਗ ਵਿੱਚ ਤਾਂ ਇਹ ਗੱਲ ਘਰ ਕਰ ਚੁੱਕੀ ਸੀ ਵੀ ਉਹਨਾਂ ਦੀ ਪਤਨੀ ਇਸ ਦੁਨੀਆ ਵਿੱਚ ਨਹੀਂ ਹੈ। ਪਰ ਜਦੋਂ ਉਸ ਔਰਤ ਨੇ ਪਾਸਾ ਲਿਆ ਨਾ, ਤਾਂ ਉਹਨਾਂ ਦੋਹਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਹ ਕੋਈ ਹੋਰ ਨਹੀਂ, ਉਹਨਾਂ ਦੀ ਹੀ ਪਤਨੀ ਬਲਜੀਤ ਕੌਰ ਸੀ, ਜਿਸ ਦਾ ਅੰਤਿਮ ਸੰਸਕਾਰ ਉਹ ਖੁਦ ਕਰਕੇ ਆਏ ਸਨ, ਜਿਸ ਦੀਆਂ ਅਸਥੀਆਂ ਉਹਨਾਂ ਦੇ ਪੁੱਤਰ ਦੇ ਹੱਥਾਂ ਵਿੱਚ ਸਨ। ਉਹ ਜਿਉਂਦੀ ਕਿਵੇਂ ਸਾਹਮਣੇ ਆ ਗਈ, ਜੋ ਕਿ ਸਾਹਮਣੇ ਇਸ਼ਨਾਨ ਕਰ ਰਹੀ ਹੈ? ਇੱਕ ਪਲ ਲਈ ਤਾਂ ਸਾਰਿਆਂ ਨੂੰ ਲੱਗਿਆ ਵੀ ਉਹ ਕੋਈ ਡਰਾਉਣਾ ਸੁਪਨਾ ਦੇਖ ਰਹੇ ਹਨ, ਜਾਂ ਇਹ ਕਿਸੇ ਭੂਤ ਪ੍ਰੇਤ ਦਾ ਸਾਇਆ ਹੈ। ਭਾਜੜਾਂ ਪੈ ਗਈਆਂ, ਰੌਲਾ ਪੂਰੇ ਦਰਿਆ ਕੰਢੇ ਫੈਲ ਗਿਆ। ਰਿਸ਼ਤੇਦਾਰ ਜੋ ਉੱਥੇ ਮੌਜੂਦ ਸਨ, ਕੋਈ ਡਰ ਕੇ ਪਿੱਛੇ ਭੱਜ ਗਿਆ, ਕੋਈ ਇੱਧਰ ਤੁਰ ਗਿਆ, ਕੋਈ ਉੱਧਰ, ਅਤੇ ਕੁਝ ਤਾਂ ਹੈਰਾਨੀ ਨਾਲ ਧਰਤੀ ਤੇ ਹੀ ਬੈਠ ਗਏ। ਕਲਸ਼ ਅਮਿਤ ਦੇ ਹੱਥੋਂ ਡਿੱਗ ਗਿਆ ਅਤੇ ਉਸ ਦੀਆਂ ਅਸਥੀਆਂ ਪਾਣੀਆਂ ਦੇ ਵਿੱਚ ਬਿਖਰ ਗਈਆਂ, ਪਰ ਅਮਿਤ ਨੂੰ ਇਸ ਦੀ ਪਰਵਾਹ ਨਹੀਂ ਸੀ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸਨ, ਪਰ ਇਹ ਹੁਣ ਦੁੱਖ ਦੇ ਨਹੀਂ, ਸਗੋਂ ਹੈਰਾਨੀ ਅਤੇ ਅਵਿਸ਼ਵਾਸ ਦੇ ਸਨ। ਇਹ ਨਜ਼ਾਰਾ ਇੰਨਾ ਅਚਾਨਕ ਅਤੇ ਅਜਿਹਾ ਸੀ ਜਿਸ ਤੇ ਸੌਖਾ ਜਿਹਾ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ ਸੀ। ਲਗਭਗ ਸਾਰੀ ਭੀੜ ਦੇ ਵਿੱਚ ਸ਼ੋਰ ਸੁਣ ਕੇ ਹਫੜਾ ਤਫੜੀ ਮਚ ਗਈ, ਪਰ ਇਹ ਇੱਕ ਸੱਚ ਸੀ ਜੋ ਉਹਨਾਂ ਦੇ ਸਾਹਮਣੇ ਖੜਾ ਸੀ। ਉਹਨਾਂ ਦੀ ਮਾਂ, ਉਹਨਾਂ ਦੀ ਪਤਨੀ ਜਿਉਂਦੀ ਉਹਨਾਂ ਦੇ ਸਾਹਮਣੇ ਸੀ। ਆਖਿਰਕਾਰ ਅਜਿਹਾ ਕਿਵੇਂ ਹੋ ਸਕਦਾ ਹੈ ਵੀ ਜਿਸ ਔਰਤ ਦੀਆਂ ਅਸਥੀਆਂ ਉਹਨਾਂ ਦੇ ਹੱਥ ਵਿੱਚ ਕਲਸ਼ ਰੂਪ ਵਿੱਚ ਸਨ, ਉਹ ਸਾਹਮਣੇ ਖੜੀ Kiratpur Sahib ਦੇ ਵਿੱਚ ਇਸ਼ਨਾਨ ਕਰ ਰਹੀ ਸੀ? ਆਖਿਰਕਾਰ ਅਜਿਹਾ ਕੀ ਹੋ ਗਿਆ? ਹਾਂਜੀ ਦੋਸਤੋ, ਬਣੇ ਰਹੋ ਜੀ video ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਜਾਣੂ ਕਰਾਵਾਂਗੇ। ਹਾਂਜੀ, ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਬੇਨਤੀ ਹੈ ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਆਓ ਦੋਸਤੋ, ਬਿਨਾਂ ਦੇਰ ਕੀਤਿਆਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ video. ਅਮਿਤ ਦੇ ਪਿਤਾ ਸਰਦਾਰ ਗੁਰਮੇਲ ਸਿੰਘ ਅਤੇ ਮਾਤਾ ਬਲਜੀਤ ਕੌਰ ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਦੇ ਰਹਿਣ ਵਾਲੇ ਸਨ। ਉਹਨਾਂ ਦਾ ਇੱਕੋ ਇੱਕ ਪੁੱਤਰ ਅਮਿਤ ਸ਼ਹਿਰ ਦੇ ਵਿੱਚ ਇੱਕ ਵੱਡੀ ਕੰਪਨੀ ਦੇ ਵਿੱਚ ਕੰਮ ਕਰਦਾ ਸੀ। ਬਲਜੀਤ ਕੌਰ ਇੱਕ ਬਹੁਤ ਹੀ ਧਾਰਮਿਕ ਅਤੇ ਨੇਕਦਿਲ ਔਰਤ, ਉਹਨਾਂ ਨੇ ਆਪਣੀ ਜ਼ਿੰਦਗੀ ਦਾ ਵੱਡਾ ਹਿੱਸਾ ਸੇਵਾ ਵਿੱਚ ਬਿਤਾਇਆ ਸੀ। ਉਹ ਪਿੰਡ ਦੇ ਗੁਰਦੁਆਰਾ ਸਾਹਿਬ ਵਿੱਚ ਸੇਵਾ ਕਰਦੇ ਅਤੇ ਅਕਸਰ ਦੂਰ ਦੁਰਾਡੇ ਦੇ ਧਾਰਮਿਕ ਸਥਾਨਾਂ ਤੇ ਵੀ ਸੇਵਾ ਕਰਨ ਲਈ ਜਾਇਆ ਕਰਦੇ ਸਨ। ਕਈ ਵਾਰ ਪਿੰਡ ਦੇ ਲੋਕਾਂ ਨਾਲ ਗੁਰਦੁਆਰਾ Kiratpur Sahib ਵੀ ਸੇਵਾ ਕਰਕੇ ਆਏ ਸਨ। ਪਰਿਵਾਰ ਨੂੰ ਉਹਨਾਂ ਦੀ ਇਸ ਆਦਤ ਦੀ ਜਾਣਕਾਰੀ ਸੀ ਅਤੇ ਉਹ ਇਸ ਦਾ ਸਤਿਕਾਰ ਵੀ ਕਰਦੇ ਸਨ। ਬੀਤੇ ਕੁਝ ਸਾਲਾਂ ਤੋਂ ਬਲਜੀਤ ਕੌਰ ਨੇ ਆਪਣਾ ਜ਼ਿਆਦਾਤਰ ਸਮਾਂ ਧਾਰਮਿਕ ਯਾਤਰਾਵਾਂ ਤੇ ਬਿਤਾਉਣਾ ਸ਼ੁਰੂ ਕਰ ਦਿੱਤਾ। ਉਹ ਅਕਸਰ ਪਿੰਡ ਤੋਂ ਬਾਹਰ ਕਿਸੇ ਆਸ਼ਰਮ ਦੇ ਵਿੱਚ ਜਾ ਕੇ ਸੇਵਾ ਕਰਦੀ ਅਤੇ ਕੁਝ ਦਿਨ ਉੱਥੇ ਹੀ ਰੁਕ ਜਾਂਦੀ। ਉਹਨਾਂ ਦੀ ਨੂੰਹ ਮਾਲਤੀ, ਜੋ ਕਿ ਸ਼ਹਿਰ ਤੋਂ ਆਈ ਸੀ, ਉਸ ਨੂੰ ਬਲਜੀਤ ਕੌਰ ਦੀ ਇਹ ਆਦਤ ਕਈ ਵਾਰ ਚੰਗੀ ਨਹੀਂ ਸੀ ਲੱਗਦੀ। ਉਸ ਨੂੰ ਲੱਗਦਾ ਸੀ ਕਿ ਸੱਸ ਨੂੰ ਘਰ ਦੇ ਵਿੱਚ ਜ਼ਿਆਦਾ ਸਮਾਂ ਬਿਤਾਉਣਾ ਚਾਹੀਦਾ ਹੈ, ਪਰ ਮਾਲਤੀ ਨੇ ਕਦੇ ਵੀ ਖੁੱਲ੍ਹ ਕੇ ਇਸ ਬਾਰੇ ਕੁਝ ਨਹੀਂ ਕਿਹਾ। ਬਲਜੀਤ ਕੌਰ ਦੀ ਇੱਕ ਛੋਟੀ ਭੈਣ ਵੀ ਸੀ, ਕਵਿਤਾ, ਜੋ ਕਿ ਪਿੰਡ ਤੋਂ ਦੂਰ ਰਹਿੰਦੀ ਸੀ। ਕਵਿਤਾ ਵੀ ਬਹੁਤ ਧਾਰਮਿਕ ਸੁਭਾਅ ਦੀ ਸੀ ਅਤੇ ਅਕਸਰ ਧਾਰਮਿਕ ਅਸਥਾਨਾਂ ਤੇ ਸੇਵਾ ਲਈ ਜਾਂਦੀ ਸੀ। ਦੋਵੇਂ ਭੈਣਾਂ ਵਿੱਚ ਡੂੰਘਾ ਅਧਿਆਤਮਿਕ ਰਿਸ਼ਤਾ ਸੀ, ਭਾਵੇਂ ਉਹ ਅਕਸਰ ਮਿਲਦੀਆਂ ਨਹੀਂ ਸਨ। ਪਰਿਵਾਰ ਨੂੰ ਕਵਿਤਾ ਦੇ ਧਾਰਮਿਕ ਸਥਾਨਾਂ ਤੇ ਜਾਣ ਬਾਰੇ ਆਮ ਜਾਣਕਾਰੀ ਸੀ, ਪਰ ਇਹ ਨਹੀਂ ਸੀ ਪਤਾ ਕਿ ਉਹ ਕਦੋਂ ਕਿੱਥੇ ਹੋਵੇਗੀ। ਇੱਕ ਮਹੀਨਾ ਪਹਿਲਾਂ ਬਲਜੀਤ ਕੌਰ ਨੇ ਫੋਨ ਤੇ ਆਪਣੇ ਪਰਿਵਾਰ ਨੂੰ ਦੱਸਿਆ ਕਿ ਉਹ ਨੋਇਡਾ ਦੇ ਇੱਕ ਨਾਮੀ ਆਸ਼ਰਮ ਦੇ ਵਿੱਚ ਸੇਵਾ ਲਈ ਗਈ ਹੈ ਅਤੇ ਕੁਝ ਦਿਨਾਂ ਲਈ ਉੱਥੇ ਰੁਕੇਗੀ। ਅਮਿਤ ਨੂੰ ਯਾਦ ਆਇਆ ਕਿ ਉਸ ਦਿਨ ਮਾਂ ਬਹੁਤ ਖੁਸ਼ ਸੀ। ਉਸਨੇ ਫੋਨ ਤੇ ਕਿਸੇ ਨਾਲ ਲੰਬੀ ਗੱਲ ਕੀਤੀ ਅਤੇ ਕਿਹਾ ਸੀ, ਕਵਿਤਾ ਤੂੰ ਵੀ ਇੱਥੇ ਹੈ, ਚਲੋ ਵਧੀਆ ਹੈ, ਰੱਬ ਮਿਲਾਵੇ।
ਅਮਿਤ ਨੇ ਸੋਚਿਆ ਕਿ ਮਾਂ ਕਿਸੇ ਹੋਰ ਸ਼ਰਧਾਲੂ ਦੀ ਗੱਲ ਕਰ ਰਹੀ ਹੈ। ਉਸਨੇ ਕਦੇ ਕਲਪਨਾ ਵੀ ਨਹੀਂ ਕੀਤੀ ਸੀ ਕਿ ਉਹ ਕਵਿਤਾ ਮਾਸੀ ਨਾਲ ਗੱਲ ਕਰ ਰਿਹਾ ਸੀ, ਕਿਉਂਕਿ ਉਹਨਾਂ ਨੂੰ ਪਤਾ ਹੀ ਨਹੀਂ ਸੀ ਕਿ ਕਵਿਤਾ ਵੀ ਉਸੇ ਆਸ਼ਰਮ ਦੇ ਵਿੱਚ ਸੇਵਾ ਕਰ ਰਹੀ ਹੈ। ਉਹਨਾਂ ਨੇ ਵਾਅਦਾ ਕੀਤਾ ਸੀ ਕਿ ਉਹ ਹਰ 2-3 ਦਿਨ ਬਾਅਦ ਫੋਨ ਕਰਿਆ ਕਰਨਗੀਆਂ। ਸ਼ੁਰੂ ਦੇ ਵਿੱਚ ਤਾਂ ਸਭ ਕੁਝ ਠੀਕ ਚੱਲ ਰਿਹਾ ਸੀ, ਬਲਜੀਤ ਕੌਰ ਦੇ ਫੋਨ ਆਉਂਦੇ ਰਹਿੰਦੇ ਸਨ, ਪਰ ਫਿਰ ਅਚਾਨਕ ਫੋਨ ਆਉਣੇ ਬੰਦ ਹੋ ਗਏ। ਇੱਕ ਦਿਨ, 2 ਦਿਨ, ਫਿਰ ਇੱਕ ਹਫ਼ਤਾ ਬੀਤ ਗਿਆ, ਪਰ ਬਲਜੀਤ ਕੌਰ ਦਾ ਕੋਈ ਫੋਨ ਨਾ ਆਇਆ। ਪਰਿਵਾਰ ਚਿੰਤਾ ਵਿੱਚ ਹੋ ਗਿਆ। ਫੋਨ ਦਾ ਸਿਲਸਿਲਾ ਟੁੱਟਣ ਤੋਂ ਲਗਭਗ 10 ਦਿਨ ਬਾਅਦ ਇੱਕ ਦਿਨ ਅਚਾਨਕ ਉਹਨਾਂ ਨੂੰ ਇੱਕ ਫੋਨ ਆਇਆ। ਇਹ ਫੋਨ ਨੋਇਡਾ ਦੇ ਉਸੇ ਆਸ਼ਰਮ ਤੋਂ ਸੀ ਜਿੱਥੇ ਬਲਜੀਤ ਕੌਰ ਗਏ ਸਨ। ਫੋਨ ਤੇ ਆਸ਼ਰਮ ਦੇ ਇੱਕ ਮੈਨੇਜਰ ਨੇ ਦੱਸਿਆ ਕਿ ਬਲਜੀਤ ਕੌਰ ਦੀ ਅਚਾਨਕ ਮੌਤ ਹੋ ਗਈ ਹੈ। ਇਹ ਖਬਰ ਸੁਣ ਕੇ ਪੂਰੇ ਪਰਿਵਾਰ ਤੇ ਬਿਜਲੀ ਡਿੱਗ ਪਈ। ਅਮਿਤ ਦੇ ਹੱਥਾਂ ਪੈਰਾਂ ਦੀ ਸੁੱਧ-ਬੁੱਧ ਚਲੀ ਗਈ। ਗੁਰਮੇਲ ਸਿੰਘ ਧਰਤੀ ਤੇ ਬੈਠ ਗਏ। ਉਹਨਾਂ ਦੀਆਂ ਅੱਖਾਂ ਵਿੱਚ ਹੰਝੂ ਵਹਿ ਤੁਰੇ। ਘਰ ਦੇ ਵਿੱਚ ਸੋਗ ਦਾ ਮਾਹੌਲ ਛਾ ਗਿਆ। ਆਸ਼ਰਮ ਤੋਂ ਆਈ ਬੁਰੀ ਖਬਰ ਅਨੁਸਾਰ ਬਲਜੀਤ ਕੌਰ ਦੀ ਮੌਤ ਦਿਲ ਦਾ ਦੌਰਾ ਪੈਣ ਕਾਰਨ ਹੋਈ ਸੀ। ਉਹਨਾਂ ਨੇ ਕਿਹਾ ਕਿ ਆਸ਼ਰਮ ਦੇ ਨਿਯਮਾਂ ਅਨੁਸਾਰ ਲਾਸ਼ ਨੂੰ ਪੋਸਟਮਾਰਟਮ ਲਈ ਭੇਜਿਆ ਗਿਆ ਅਤੇ ਸਾਰੀ ਕਾਨੂੰਨੀ ਕਾਰਵਾਈ ਪੂਰੀ ਕਰ ਲਈ ਗਈ ਹੈ। ਉਹਨਾਂ ਨੇ ਪਰਿਵਾਰ ਨੂੰ ਜਲਦ ਤੋਂ ਜਲਦ ਆਸ਼ਰਮ ਆ ਕੇ ਲਾਸ਼ ਨੂੰ ਲੈ ਜਾਣ ਲਈ ਕਿਹਾ। ਅਮਿਤ ਆਪਣੇ ਪਿਤਾ ਅਤੇ ਕੁਝ ਰਿਸ਼ਤੇਦਾਰਾਂ ਨਾਲ ਤੁਰੰਤ ਨੋਇਡਾ ਲਈ ਰਵਾਨਾ ਹੋ ਗਿਆ। ਜਦੋਂ ਉਹ ਆਸ਼ਰਮ ਪਹੁੰਚੇ ਤਾਂ ਮੈਨੇਜਰ ਨੇ ਦੱਸਿਆ ਕਿ ਤੁਹਾਡੇ ਆਉਣ ਤੋਂ ਇੱਕ ਰਾਤ ਪਹਿਲਾਂ ਬਦਕਿਸਮਤੀ ਨਾਲ ਉਸ ਆਸ਼ਰਮ ਦੇ ਕਮਰੇ ਵਿੱਚ ਸਿਲੰਡਰ ਫਟ ਗਿਆ ਅਤੇ ਉੱਥੇ ਪਿਆ ਬਹੁਤ ਸਾਰਾ ਸਮਾਨ ਜਲ ਚੁੱਕਿਆ ਹੈ। ਤੁਹਾਡੀ ਮਾਤਾ ਜੀ ਉਹ ਵੀ ਬੁਰੀ ਤਰ੍ਹਾਂ ਜਲ ਚੁੱਕੇ ਹਨ। ਉਸ ਸਮੇਂ ਮ੍ਰਿਤਕ ਹੋਣ ਦੇ ਕਾਰਨ ਬਾਕੀ ਜਿਹੜੇ ਜਿਉਂਦੇ ਸਨ ਉਹਨਾਂ ਨੂੰ ਪਹਿਲਾਂ ਬਾਹਰ ਕੱਢਿਆ ਗਿਆ ਅਤੇ ਤੁਹਾਡੇ ਮਾਤਾ ਦੇ ਸਰੀਰ ਨੂੰ ਬਾਹਰ ਕੱਢਣ ਦੇ ਵਿੱਚ ਥੋੜਾ ਸਮਾਂ ਲੱਗ ਗਿਆ। ਇਸ ਕਾਰਨ ਉਹਨਾਂ ਦਾ ਚਿਹਰਾ ਕਾਫੀ ਜਲ ਚੁੱਕਿਆ ਹੈ, ਲੇਕਿਨ ਉਹਨਾਂ ਦੀ ਪਛਾਣ ਮੌਤ ਤੋਂ ਠੀਕ ਬਾਅਦ ਕੀਤੀ ਜਾ ਚੁੱਕੀ ਹੈ। ਉਹਨਾਂ ਦਾ ਪੋਸਟਮਾਰਟਮ ਵੀ ਕਰਾਇਆ ਜਾ ਚੁੱਕਾ ਹੈ। ਆ ਦੇਖੋ, ਆ ਉਹਨਾਂ ਦੇ ਜਲਣ ਤੋਂ ਪਹਿਲਾਂ ਦੇ ਫੋਟੋਗ੍ਰਾਫ ਹਨ। ਆ ਤੁਹਾਡੀ ਤਸੱਲੀ ਲਈ ਤੁਹਾਨੂੰ ਦਿੱਤੇ ਜਾ ਰਹੇ ਹਨ। ਆ ਉਹਨਾਂ ਦੀ ਪੋਸਟਮਾਰਟਮ ਰਿਪੋਰਟ ਹੈ। ਤੁਸੀਂ DNA ਦੀ ਜਾਂਚ ਵੀ ਕਰਵਾ ਸਕਦੇ ਹੋ ਜੇਕਰ ਤੁਹਾਨੂੰ ਤਸੱਲੀ ਨਹੀਂ ਹੈ। ਲੇਕਿਨ ਪਰਿਵਾਰ ਆਪਣੇ ਮਾਂ ਨੂੰ ਸਾਹਮਣੇ ਇਸ ਹਾਲਾਤ ਦੇ ਵਿੱਚ ਦੇਖ ਬਿਲਕੁਲ ਹੱਕੇ ਬੱਕੇ ਰਹਿ ਗਏ। ਉਹੀ ਕੱਦ ਕਾਠ, ਉਹੀ ਚਿਹਰਾ ਅਤੇ ਉਸੇ ਤਰ੍ਹਾਂ ਦਾ ਰੂਪ ਰੰਗ ਜੋ ਕਿ ਬਿਲਕੁਲ ਹੁਣ ਸੜ ਚੁੱਕਿਆ ਸੀ, ਪਛਾਣ ਨਹੀਂ ਆ ਰਿਹਾ ਸੀ। ਲੇਕਿਨ ਕੋਈ ਵੀ ਆਪਣੀ ਮਾਂ ਨੂੰ ਕਿਵੇਂ ਸੌਖਾ ਜਾਂ ਅਣਪਛਾਤਾ ਕਰ ਸਕਦਾ ਹੈ? ਉਹਨਾਂ ਕੋਲ ਮੱਚਣ ਤੋਂ ਪਹਿਲਾਂ ਦੀ ਫੋਟੋਗ੍ਰਾਫ ਵੀ ਸਨ ਜੋ ਕਿ ਸਿੱਧ ਕਰਦੇ ਹਨ ਕਿ ਮੱਚਣ ਵਾਲੀ ਔਰਤ ਬਿਲਕੁਲ ਉਹਨਾਂ ਦੀ ਮਾਂ ਵਰਗੀ ਦਿਖਦੀ ਸੀ। ਚਲੋ ਐਸੇ ਤਰ੍ਹਾਂ ਹੋਇਆ। ਉਹਨਾਂ ਦਾ ਮਨ ਇੰਨਾ ਭਾਰੀ ਸੀ ਕਿ ਉਹ ਜ਼ਿਆਦਾ ਜਾਂਚ ਪੜਤਾਲ ਨਹੀਂ ਕਰ ਸਕੇ। ਉਹਨਾਂ ਨੇ ਆਪਣੀ ਮਾਤਾ ਨੂੰ ਪਿੰਡ ਲਿਆ ਕੇ ਅੰਤਮ ਸੰਸਕਾਰ ਕੀਤਾ ਅਤੇ ਕੁਝ ਦਿਨਾਂ ਬਾਅਦ Kiratpur Sahib ਦੀ ਪਵਿੱਤਰ ਧਰਤੀ ਤੇ ਫੁੱਲ ਨੂੰ ਜਲ ਪ੍ਰਵਾਹ ਕਰਨ ਲਈ ਆਏ ਸਨ। ਅਮਿਤ ਦੇ ਹੱਥ ਵਿੱਚ ਕਲਸ਼ ਡਿੱਗਣ ਤੋਂ ਬਾਅਦ ਉਹ ਹਵਾ ਦੇ ਵਿੱਚ ਹੀ ਰਹਿ ਗਿਆ। ਗੁਰਮੇਲ ਸਿੰਘ ਵੀ ਆਪਣੀ ਅੱਖਾਂ ਤੇ ਵਿਸ਼ਵਾਸ ਨਹੀਂ ਕਰ ਪਾ ਰਹੇ। ਬਲਜੀਤ ਕੌਰ, ਗੁਰਮੇਲ ਸਿੰਘ ਨੇ ਕੰਬਦੀ ਆਵਾਜ਼ ਵਿੱਚ ਕਿਹਾ, ਇਹ ਕਿਵੇਂ ਹੋ ਸਕਦਾ ਹੈ? ਅਸੀਂ ਤਾਂ ਤੇਰੇ ਇਸ ਅੰਤਮ ਸੰਸਕਾਰ ਕਰਕੇ ਆਏ ਹਾਂ। ਰਿਸ਼ਤੇਦਾਰਾਂ ਵਿੱਚੋਂ ਇੱਕ ਚਾਚਾ ਜੀ ਜੋ ਪਹਿਲਾਂ ਡਰ ਕੇ ਪਿੱਛੇ ਹਟਿਆ ਸੀ, ਉਸਨੇ ਹੌਲੀ-ਹੌਲੀ ਅੱਗੇ ਵਧ ਕੇ ਕਿਹਾ, ਭਾਜੀ, ਸ਼ਕਲ ਤਾਂ ਬਲਜੀਤ ਭਰਜਾਈ ਵਰਗੀ ਹੈ, ਪਰ ਇਹ ਕਿਵੇਂ ਹੋ ਸਕਦਾ ਹੈ? ਹਰ ਕਿਸੇ ਦੇ ਚਿਹਰੇ ਤੇ ਹੈਰਾਨੀ ਅਤੇ ਡਰ ਅਤੇ ਇੱਕ ਵੱਡਾ ਪ੍ਰਸ਼ਨ ਚਿੰਨ੍ਹ ਸੀ। ਬਲਜੀਤ ਕੌਰ ਜੋ ਦਰਿਆ ਵਿੱਚ ਇਸ਼ਨਾਨ ਕਰ ਰਹੀ ਸੀ, ਉਸਨੇ ਉਹਨਾਂ ਦੀਆਂ ਆਵਾਜ਼ਾਂ ਸੁਣੀਆਂ। ਉਸਨੇ ਪਿੱਛੇ ਮੁੜ ਕੇ ਦੇਖਿਆ। ਉਸ ਦੀਆਂ ਅੱਖਾਂ ਵਿੱਚ ਪਹਿਲਾਂ ਹੈਰਾਨੀ ਸੀ, ਫਿਰ ਇੱਕ ਪਲ ਲਈ ਉਦਾਸੀ ਛਾ ਗਈ ਅਤੇ ਫਿਰ ਪਛਾਣ ਦੀ ਚਮਕ।
ਉਸਨੇ ਆਪਣੇ ਘਰ ਵਾਲੇ ਗੁਰਮੇਲ ਸਿੰਘ ਨੂੰ ਪਛਾਣਿਆ ਅਤੇ ਪੁੱਤਰ ਨੂੰ ਪਛਾਣਿਆ। ਅਮਿਤ, ਤੁਸੀਂ ਇੱਥੇ ਕੀ ਕਰ ਰਹੇ ਹੋ? ਤੁਸੀਂ ਮੈਨੂੰ ਦੇਖ ਕੇ ਇੰਨੇ ਹੈਰਾਨ ਕਿਉਂ ਹੋ? ਉਸ ਦੀ ਆਵਾਜ਼ ਵਿੱਚ ਵੀ ਕੁਝ ਬਦਲਾਅ ਸੀ। ਸ਼ਾਇਦ ਬਿਮਾਰੀ ਕਾਰਨ ਉਸ ਦੇ ਚਿਹਰੇ ਤੇ ਝੁਰੜੀਆਂ ਵਧ ਗਈਆਂ ਸਨ ਅਤੇ ਉਸਨੇ ਇੱਕ ਮੋਟਾ ਚਸ਼ਮਾ ਲਗਾਇਆ ਸੀ। ਉਹ ਪਹਿਲਾਂ ਨਾਲੋਂ ਥੋੜੀ ਮੋਟੀ ਵੀ ਲੱਗ ਰਹੀ ਸੀ। ਇਹ ਸੁਣ ਕੇ ਅਮਿਤ ਅਤੇ ਗੁਰਮੇਲ ਸਿੰਘ ਦੀ ਹਿੰਮਤ ਪਰਤੀ। ਉਹ ਦਰਿਆ ਵੱਲ ਵਧੇ, ਜਿਵੇਂ ਕਿਸੇ ਸੁਪਨੇ ਵਿੱਚ ਚੱਲ ਰਹੇ ਹੋਣ। ਗੁਰਮੇਲ ਸਿੰਘ ਨੇ ਬਲਜੀਤ ਕੌਰ ਦਾ ਹੱਥ ਫੜਿਆ, ਜਿਵੇਂ ਇਹ ਯਕੀਨੀ ਬਣਾਉਣਾ ਚਾਹੁੰਦੇ ਹੋਣ ਕਿ ਉਹ ਅਸਲੀ ਹੈ, ਸੁਪਨਾ ਨਹੀਂ ਦਿਖ ਰਹੇ। ਬਲਜੀਤ, ਤੂੰ ਜਿਉਂਦੀ ਹੈ? ਅਸੀਂ ਸੋਚਿਆ ਸੀ ਕਿ ਤੂੰ ਤਾਂ ਸਾਨੂੰ ਛੱਡ ਕੇ ਚਲੀ ਗਈ ਹੈ। ਆਸ਼ਰਮ ਤੋਂ ਫੋਨ ਆਇਆ ਸੀ ਕਿ ਤੇਰੀ ਮੌਤ ਹੋ ਗਈ ਹੈ, ਅਸੀਂ ਤੇਰਾ ਅੰਤਮ ਸੰਸਕਾਰ ਵੀ ਕਰ ਦਿੱਤਾ। ਉਹਨਾਂ ਦੀ ਆਵਾਜ਼ ਵਿੱਚ ਦਰਦ ਅਤੇ ਰਾਹਤ ਦਾ ਮਿਸ਼ਰਣ ਸੀ। ਬਲਜੀਤ ਕੌਰ ਨੇ ਕਿਹਾ, ਮੈਂ ਤਾਂ ਇੱਥੇ ਕੁਝ ਦਿਨ ਪਹਿਲਾਂ ਹੀ ਆ ਗਈ ਹਾਂ। ਨੋਇਡਾ ਦੇ ਹਸਪਤਾਲ ਤੋਂ ਛੁੱਟੀ ਮਿਲਣ ਤੋਂ ਬਾਅਦ ਮੈਂ ਗੁਰਦੁਆਰਾ ਸਾਹਿਬ ਦੇ ਦਰਸ਼ਨਾਂ ਲਈ ਇੱਥੇ ਪਹੁੰਚ ਗਈ, ਪਰ ਮੈਨੂੰ ਸਮਝ ਨਹੀਂ ਆ ਰਿਹਾ ਤੁਸੀਂ ਮੈਨੂੰ ਮਰਿਆ ਕਿਵੇਂ ਸਮਝ ਲਿਆ? ਆਖਿਰਕਾਰ ਏਦਾਂ ਕਿਵੇਂ ਹੋ ਸਕਦਾ ਹੈ? ਸਾਰੇ ਹੈਰਾਨ ਸਨ, ਲੇਕਿਨ ਸਮੇਂ ਦੀ ਨਜ਼ਾਕਤ ਨੂੰ ਸਮਝਦਿਆਂ ਸਾਰੇ ਜਣੇ ਗੁਰਦੁਆਰਾ ਸਾਹਿਬ ਦੇ ਵਿੱਚ ਆ ਗਏ। ਉੱਥੇ ਮੱਥਾ ਟੇਕਿਆ ਅਤੇ ਤੁਰੰਤ ਘਰ ਨੂੰ ਧੰਨਵਾਦ ਕਰਦੇ, ਵਾਹਿਗੁਰੂ ਵਾਹਿਗੁਰੂ ਕਰਦੇ, ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਨਾਮ ਜਪਦੇ ਵਾਪਸ ਆ ਗਏ। ਤਾਂ ਜਿਵੇਂ ਹੀ ਘਰ ਪਹੁੰਚੇ ਤਾਂ ਸਾਰੇ ਘਰਦਿਆਂ ਨੇ ਤਫਤੀਸ਼ ਕਰਨੀ ਸ਼ੁਰੂ ਕਰ ਦਿੱਤੀ ਵੀ ਜਿਸ ਔਰਤ ਦਾ ਅੰਤਮ ਸੰਸਕਾਰ ਉਹਨਾਂ ਨੇ ਕਰ ਦਿੱਤਾ, ਆਖਿਰਕਾਰ ਉਹ ਕੌਣ ਸੀ? ਜੇਕਰ ਉਹਨਾਂ ਦੀ ਆਪਣੀ ਮਾਤਾ ਨਹੀਂ ਸੀ ਤਾਂ ਫਿਰ ਇਸ ਦੇ ਪਿੱਛੇ ਕਿਹੜਾ ਰਾਜ ਲੁਕਿਆ ਹੈ? ਤਾਂ ਬਲਜੀਤ ਕੌਰ ਅਤੇ ਉਸ ਦੇ ਘਰ ਵਾਲੇ ਤੁਰੰਤ ਉਸ ਆਸ਼ਰਮ ਦੇ ਵਿੱਚ ਜਾਂਦੇ ਹਨ। ਨੋਇਡਾ ਪਹੁੰਚ ਕੇ ਆਸ਼ਰਮ ਦੇ ਵਿੱਚ ਤਫਤੀਸ਼ ਕਰਦੇ ਹਨ ਅਤੇ ਥੋੜੀ ਬਹੁਤ ਜਾਂਚ ਕਰਨ ਤੋਂ ਬਾਅਦ ਸੱਚ ਸਾਹਮਣੇ ਆ ਜਾਂਦਾ ਹੈ ਵੀ ਉਸ ਦਿਨ ਜੋ ਦਿਲ ਦਾ ਦੌਰਾ ਪੈਣ ਕਾਰਨ ਜੋ ਔਰਤ ਪੂਰੀ ਹੋ ਗਈ ਸੀ, ਉਹ ਕੋਈ ਹੋਰ ਨਹੀਂ, ਉਸੇ ਦੇ ਹੀ ਜੁੜਵਾ ਸਕੀ ਭੈਣ, ਛੋਟੀ ਭੈਣ ਕਵਿਤਾ ਸੀ, ਜੋ ਕਿ ਹੁਬਹੂ ਉਸੇ ਦੇ ਕੱਦ ਕਾਠ ਦੀ ਸੀ ਅਤੇ ਚਿਹਰਾ ਜਲਣ ਦੇ ਕਾਰਨ ਇਹਨਾਂ ਨੂੰ ਇੰਜ ਲੱਗਿਆ ਜਿਵੇਂ ਕਿ ਬਲਜੀਤ ਕੌਰ ਪੂਰੀ ਹੋ ਗਈ ਹੈ। ਇਹ ਘਟਨਾ ਜਿਵੇਂ ਹੀ ਉਹਨਾਂ ਦੇ ਸੁਣੀ, ਸਾਰੇ ਜਣੇ ਹੈਰਾਨ ਰਹਿ ਗਏ। ਤੁਰੰਤ ਹੀ ਕਵਿਤਾ ਦੇ ਘਰ ਫੋਨ ਕੀਤਾ ਗਿਆ। ਉਸਦੇ ਪੁੱਤਰ ਜਿਹੜੇ ਸਨ, ਘਰ ਦੇ ਜਿਹੜੇ ਸਨ, ਉਹ ਕਿੰਨੇ ਦਿਨਾਂ ਤੱਕ ਕਵਿਤਾ ਨੂੰ ਭਾਲ ਰਹੇ ਸਨ, ਕਿੰਨਾ ਦਿਨਾਂ ਦੀ ਆਪਣੀ ਮਾਤਾ ਲੱਭ ਰਹੇ ਸਨ। ਲੇਕਿਨ ਜਦੋਂ ਪਤਾ ਲੱਗਿਆ ਮਾਤਾ ਪੂਰੀ ਹੋ ਚੁੱਕੀ ਹੈ, ਅੰਤਮ ਸੰਸਕਾਰ ਵੀ ਕਰ ਦਿੱਤਾ ਹੈ ਅਤੇ ਜੋ ਅੰਤਮ ਸੰਸਕਾਰ ਦੇ ਵਿੱਚ ਉਹ ਆਏ ਸਨ, ਉਹ ਉਹਨਾਂ ਦੀ ਮਾਸੀ ਨਹੀਂ, ਉਹਨਾਂ ਦੀ ਆਪਣੀ ਮਾਂ ਸੀ। ਸਾਰੇ ਜਣੇ ਫੁੱਟ-ਫੁੱਟ ਕੇ ਰੋਣ ਲੱਗੇ ਅਤੇ ਤੁਰੰਤ ਬਾਅਦ ਹੀ ਉਹ Kiratpur Sahib ਗਏ, ਦੁਬਾਰਾ ਅਰਦਾਸ ਕਰਾਈ। ਜੋ ਉਸ ਦਿਨ ਫੁੱਲ ਗਲਤੀ ਨਾਲ ਕਲਸ਼ ਡਿੱਗਣ ਕਾਰਨ ਵਿੱਚ ਡਿੱਗੇ ਸਨ, ਉਹਨਾਂ ਦੀ ਢੰਗ ਤਰ੍ਹਾਂ ਅਰਦਾਸ ਕਰਵਾਈ, ਕਵਿਤਾ ਦੀ ਆਤਮਿਕ ਸ਼ਾਂਤੀ ਲਈ ਅਰਦਾਸ ਹੋਈ। ਲੇਕਿਨ ਇੱਧਰ ਬਲਜੀਤ ਕੌਰ ਦਾ ਪਰਿਵਾਰ ਸੁਖੀ ਸੀ, ਉਹਨਾਂ ਨੂੰ ਹਲਕੀ ਖੁਸ਼ੀ ਸੀ, ਹਲਕਾ ਗਮ ਵੀ ਉਹਨਾਂ ਦੀ ਮਾਸੀ ਜਿਹੜੀ ਹੈ ਪੂਰੀ ਹੋ ਚੁੱਕੀ ਹੈ, ਲੇਕਿਨ ਮਾਤਾ ਜਿਉਂਦੀ ਹੈ। ਇਸ ਤਰ੍ਹਾਂ ਇੱਕ ਪੁੱਤਰ ਨੂੰ ਆਪਣੀ ਮਾਤਾ ਦੁਬਾਰਾ ਮਿਲ ਗਈ, ਲੇਕਿਨ ਉਸ ਦੀ ਮਾਸੀ ਜਿਹੜੀ ਹੈ ਉਹ ਦੁਨੀਆ ਤੋਂ ਚਲੀ ਗਈ। ਇਹ ਇੱਕ ਅਨੋਖੀ ਕਹਾਣੀ ਹੈ ਜੋ ਕਿ ਸਾਨੂੰ ਕਿਸੇ ਜਾਣਕਾਰ ਨੇ ਫੋਨ ਕਾਲ ਦੇ ਮਾਧਿਅਮ ਰਾਹੀਂ ਦੱਸੀ। ਤੁਹਾਨੂੰ ਕਿਵੇਂ ਲੱਗੀ ਅੱਜ ਦੀ ਕਹਾਣੀ, ਦੱਸੋ ਜੀ ਕਮੈਂਟ ਦੇ ਵਿੱਚ ਦੱਸਣਾ ਜੀ। ਕੀ ਕਹਿਣਾ ਚਾਹੋਗੇ ਤੁਸੀਂ ਬਲਜੀਤ ਕੌਰ ਬਾਰੇ, ਕੀ ਕਹਿਣਾ ਚਾਹੋਗੇ ਉਸਦੇ ਪੁੱਤਰਾਂ ਬਾਰੇ? ਹਾਂਜੀ ਦੋਸਤੋ, ਦਿਓ ਸਾਨੂੰ ਇਜਾਜ਼ਤ। ਚੈਨਲ ਤੇ ਨਵੇਂ ਹੋਣ ਚੈਨਲ ਨੂੰ ਕਰ ਲੈਣਾ ਜੀ ਸਬਸਕ੍ਰਾਈਬ, ਨਾਲ ਲੱਗੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦਿਓ ਸਾਨੂੰ ਇਜਾਜ਼ਤ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।